ਪੱਟੀ ਵਿਖੇ ਤੀਹ ਜੁਲਾਈ ਨੂੰ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ ਕੁਝ ਲੋਕਾਂ ਵੱਲੋਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਪਰਿਵਾਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਤਿੰਨ ਲੋਕਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਸੀ। ਹਮਲੇ ਵਿੱਚ ਜ਼ਖਮੀ ਸ਼ਮੀ ਪੁਰੀ ਨਾਮਕ ਵਿਅਕਤੀ ਦੀ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ ਸੀ। ਪੁਲਿਸ ਵੱਲੋਂ ਉਕਤ ਘਟਨਾ ਦੇ ਸਬੰਧ ਵਿੱਚ ਅੱਧਾ ਦਰਜਨ ਤੋਂ ਵੱਧ ਲੋਕਾਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਘਟਨਾ ਵਿੱਚ ਸ਼ਾਮਲ ਲੋਕਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ। ਹੁਣ ਪੁਲਿਸ ਵੱਲੋਂ ਉਕਤ ਘਟਨਾ ਨੂੰ ਅੰਜਾਮ ਦੇਣ ਵਾਲੇ ਦੋ ਲੋਕਾਂ ਨੂੰ ਕਰਤਾਰਪੁਰ ਨੇੜਿਓਂ ਗ੍ਰਿਫਤਾਰ ਕਰ ਲਿਆ ਗਿਆ ਹੈ। ਫੜੇ ਗਏ ਵਿਅਕਤੀਆਂ ਦੀ ਪਛਾਣ ਵਲਟੋਹਾ ਵਾਸੀ ਪਰਮਿੰਦਰ ਸਿੰਘ ਤੇ ਅਲਗੋਂ ਕੋਠੀ ਨਿਵਾਸੀ ਰਾਜਨ ਸਿੰਘ ਵਜੋਂ ਹੋਈ ਹੈ। ਘਟਨਾ ਵਿੱਚ ਸ਼ਾਮਲ ਬਾਕੀ ਵਿਅਕਤੀ ਫਿਲਹਾਲ ਫਰਾਰ ਦੱਸੇ ਜਾ ਰਹੇ ਨੇ। ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਪੁਲਿਸ ਵਾਰਦਾਤ ਵਾਲੇ ਦਿਨ ਤੋਂ ਹੀ ਹਮਲਾਵਰਾਂ ਦੇ ਪਿੱਛੇ ਲੱਗੀ ਹੋਈ ਸੀ। ਅੱਜ ਉਕਤ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫੜੇ ਗਏ ਵਿਅਕਤੀਆਂ ਕੋਲੋਂ ਘਟਨਾ ਸਮੇਂ ਵਰਤੀ ਗਈ ਗੱਡੀ ਅਤੇ ਹਥਿਆਰ ਵੀ ਬਰਾਮਦ ਕਰ ਲਏ ਗਏ ਨੇ। ਐਸਐਸਪੀ ਨੇ ਕਿਹਾ ਕਿ ਘਟਨਾ ਵਿੱਚ ਸ਼ਾਮਲ ਫਰਾਰ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਬਹੁਤ ਹੀ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ।
ਇਹਦੇ 'ਚ ਜੀ ਅ, ਕੁਛ ਨਿਹੰਗ ਸਿੰਘ ਸੀਗੇ ਜਦੋਂ ਅੱਜ ਤੋਂ ਚਾਰ ਦਿਨ ਪਹਿਲੇ ਇਹ ਪੱਟੀ ਇੱਕ ਉੱਥੇ ਕਰਿਆਨੇ ਦੀ ਦੁਕਾਨ ਹੈ, ਉਹਦੇ ਘਰੇ ਜਾਂਦੇ ਆ ਸ਼ੰਮੀ ਕਪੂਰ ਨਾਂ ਦੇ ਵਿਅਕਤੀ ਦੇ, ਔਰ ਉੱਥੇ ਜਾ ਕੇ ਅ, ਜਦੋਂ ਵੀਡੀਓ ਵੀ ਤੁਸੀਂ ਦੇਖੀਆਂ ਹੋਣਗੀਆਂ ਜਿਹੜੀਆਂ YouTube ਵਗੈਰਾ ਤੇ ਚੱਲੀਆਂ ਸੀ ਕਿ ਉੱਥੇ ਕੋਈ ਸਕਫਲ ਹੁੰਦੀ ਹੈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ। ਔਰ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਘਰ ਤੋਂ ਬਾਹਰ ਨਿਕਲ ਆਉਂਦੇ ਆ, ਬਾਹਰ ਨਿਕਲ ਕੇ ਫਿਰ ਉੱਥੇ ਜਦੋਂ ਕੋਈ ਬਹਿਸ ਬਸਈਆ ਹੁੰਦਾ ਇਹਨਾਂ ਦਾ ਆਪਸ 'ਚ, ਤਾਂ ਉੱਥੇ ਜਿਹੜਾ ਇਹ ਪਰਮਿੰਦਰ ਸਿੰਘ ਔਰ ਏਲੀਅਸ ਧਰਮਿੰਦਰ ਹੈਗਾ, ਇਹ ਉਹਦਾ ਅ, ਸ਼ੰਮੀ ਦਾ ਗੁੱਟ ਵੱਢ ਦਿੰਦਾ, ਜਿਹਦੇ ਐਕਸੈਸਿਵ ਬਲੀਡਿੰਗ ਦੇ ਨਾਲ ਉਹਨਾਂ ਦੀ ਹਸਪੀਟਲ 'ਚ ਜਾ ਕੇ ਮੌਤ ਹੋ ਜਾਂਦੀ ਹੈ। ਔਰ ਉਹਨਾਂ ਦੇ ਬੇਟੇ ਤੇ ਉਹਨਾਂ ਦੇ ਇੱਕ ਬ੍ਰਦਰ ਦੇ ਛੋਟੇ ਦੇ ਉਹਦੇ ਮਾਈਨਰ ਇੰਜਰੀਜ਼ ਆਉਂਦੀਆਂ, ਤੇ ਇਮੀਡੀਏਟਲੀ ਜਿਹੜੀ ਹੈ ਅ, ਸਾਡੀ ਪੁਲਿਸ ਪਾਰਟੀਆਂ ਇਹਨਾਂ ਦੇ ਪਿੱਛੇ ਚੜ੍ਹ ਜਾਂਦੀਆਂ। ਔਰ ਕਿਉਂਕਿ ਥੋੜ੍ਹਾ ਜਿਹਾ ਅ, ਵਕਤ ਦਾ ਵਕਫਾ ਪੈ ਗਿਆ ਤੇ ਪੰਦਰਾਂ ਵੀਹ ਕਿਲੋਮੀਟਰ ਸਾਡੀ ਪਾਰਟੀ ਪਿੱਛੇ ਪਿੱਛੇ ਸੀ ਜਿੱਥੇ ਅੱਗੇ ਜਾ ਰਹੇ ਸੀ, ਔਰ ਕਾਫੀ ਲੋਕਾਂ ਨੇ ਵੀ ਸਾਥ ਦਿੱਤਾ ਸੀ ਕਿ ਇੱਧਰ ਗਏ, ਇੱਧਰ ਗਏ, ਬਟ ਇੱਕ ਜਗ੍ਹਾ ਤੇ ਜਾ ਕੇ ਜਦੋਂ ਇਹ ਅ, ਟਾਂਡੇ ਇਹਨਾਂ ਨੇ ਨਾਕਾ ਤੋੜਿਆ, ਉਸ ਤੋਂ ਬਾਅਦ ਅੱਗੇ ਇਹਨਾਂ ਦਾ ਇਹ ਟਰੈਕ ਨਹੀਂ ਹੋ ਸਕੇ ਸਾਡੇ ਤੋਂ। ਬਟ ਸਾਨੂੰ ਉਹ ਏਰੀਆ ਜਿਹੜਾ ਸੀਗਾ ਪੰਜਾਹ ਕਿਲੋਮੀਟਰ ਦੇ ਰੇਡੀਅਸ 'ਚ ਸਾਨੂੰ ਪਤਾ ਸੀ ਕਿਤੇ ਨਾ ਕਿਤੇ ਲੁਕੇ ਹੋਣਗੇ, ਤੇ ਸਾਡੀਆਂ ਪੁਲਿਸ ਪਾਰਟੀਆਂ ਉੱਦਣ ਤੋਂ ਹੀ ਅ, ਕਿਤੇ ਅਨੰਦਪੁਰ ਸਾਹਿਬ, ਦੂਜੇ ਤੀਜੇ ਸਾਰੇ ਡੇਰੇ ਔਰ ਉਹ ਚੈੱਕ ਕਰ ਰਹੀਆਂ ਸੀ। ਤੇ ਅੱਜ ਸਵੇਰੇ ਇੱਕ ਜਿਹੜੀ ਸਾਡੀ ਪੁਲਿਸ ਪਾਰਟੀ ਸੀ ਉਹਦਾ ਟਾਕਰਾ ਇਹਨਾਂ ਨਾਲ ਹੋ ਗਿਆ ਇਹ ਇੱਕ ਜਗ੍ਹਾ ਤੇ ਜਿੱਥੇ ਲੁਕੇ ਹੋਏ ਸੀ, ਤੇ ਉੱਥੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਉਹਨਾਂ ਨੇ ਪਿੱਛਾ ਕਰਕੇ ਇਹਨਾਂ ਦਾ ਫੜ ਲਿਆ। ਔਰ ਇਹ ਦੋ ਜਣੇ ਰਾਜਨ ਤੇ ਪਰਮਿੰਦਰ ਏਲੀਅਸ ਧਰਮਿੰਦਰ, ਇੱਕ ਅ, ਜਿਹੜਾ ਹੈਗਾ ਇਹ ਵਲਟੋਹੇ ਦਾ ਹੈਗਾ, ਪਰ ਹਾਲ ਇਹ ਗੁਰਦੁਆਰਾ ਸਾਹਿਬ ਜਿਹੜਾ ਡੇਰਾ ਹੈਗਾ ਅ, ਨਿਹੰਗਾਂ ਅ, ਜੇਲ੍ਹ ਗੋਇੰਦਵਾਲ ਦੇ ਪਿੱਛੇ, ਉੱਥੇ ਰਹਿ ਰਿਹਾ, ਔਰ ਦੂਜਾ ਇਹਦੇ ਨਾਲ ਰਾਜਨ, ਤੇ ਚਾਰ ਬੰਦੇ ਹਜੇ ਹੋਰ ਫੜਨੇ ਬਾਕੀ ਹੈ। ਜਿਹੜੀ ਕ੍ਰਾਈਮ 'ਚ ਗੱਡੀ ਯੂਜ਼ ਹੋਈ ਉਹ ਫੜੀ ਗਈ, ਦੋਨੋਂ ਮੁਲਜ਼ਮ, ਦੋ ਮੁਲਜ਼ਮ, ਇੱਕ ਮੇਨ ਮੁਲਜ਼ਮ ਜਿਹਨੇ ਤਲਵਾਰ ਮਾਰੀ ਸੀ ਉਹ ਫੜਿਆ ਗਿਆ, ਤੇ ਵੈਪਨ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਇਹਨਾਂ ਤੋਂ, ਤੇ ਇਹਨਾਂ ਨੂੰ ਪੇਸ਼ ਕਰਕੇ ਚਾਰ ਦਿਨ ਦਾ ਅਸੀਂ ਰਿਮਾਂਡ ਲੈ ਲਿਆ।